ਫਿਰੋਜ਼ਪੁਰ ਅੰਦਰ ਇੱਕ ਨੌਜਵਾਨ ਲੜਕੀ ਦੀ ਟ੍ਰੇਨ ਹੇਠਾਂ ਆਉਣ ਕਾਰਨ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ, ਜੋ ਗੁਰਹਰਸਹਾਏ ਤੋਂ ਚੰਡੀਗੜ੍ਹ ਟੀਚਰ ਦਾ ਪੇਪਰ ਦੇਣ ਜਾ ਰਹੀ ਸੀ ਕਿ ਫਿਰੋਜ਼ਪੁਰ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਉਸ ਦਾ ਪੈਰ ਫਿਸਲਣ ਕਾਰਨ ਉਸ ਦੀ ਮੌਤ ਹੋ ਗਈ। ਫਿਰੋਜ਼ਪੁਰ ਅੰਦਰ ਅੱਜ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੌਰਾਨ ਇੱਕ ਨੌਜਵਾਨ ਲੜਕੀ ਦੀ ਟ੍ਰੇਨ ਹੇਠਾਂ ਆਉਣ ਕਾਰਨ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲੜਕੀ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਲੜਕੀ ਦਾ ਨਾਮ ਰਿਵਿਕਾ ਸੀ, ਜੋ ਚੰਡੀਗੜ੍ਹ ਟੀਚਰ ਦਾ ਪੇਪਰ ਦੇਣ ਲਈ ਜਾ ਰਹੀ ਸੀ ਅਤੇ ਫਿਰੋਜ਼ਪੁਰ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਜਦੋਂ ਉਹ ਟ੍ਰੇਨ ਚੜ੍ਹਨ ਲੱਗੀ ਤਾਂ ਉਸ ਦਾ ਪੈਰ ਫਿਸਲ ਗਿਆ ਅਤੇ ਟ੍ਰੇਨ ਹੇਠਾਂ ਆਉਣ ਕਾਰਨ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਲੜਕੀ ਮਾਪਿਆਂ ਦੀ ਇਕੱਲੀ-ਇਕੱਲੀ ਧੀ ਸੀ ਅਤੇ ਮਾਪਿਆਂ ਨੇ ਬੜੀ ਮੁਸ਼ਕਿਲ ਨਾਲ ਉਸ ਨੂੰ ਪੜ੍ਹਾਇਆ ਲਿਖਾਇਆ ਸੀ।
ਹਾਏ, ਉਹਦਾ ਨਾਂ ਰਿਵਕਾ ਸੀ, ਗੁਰੂਸਰ ਦੇ। ਹਾਂਜੀ।
ਕਿੱਥੇ ਜਾ ਰਹੀ ਸੀ?
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ, ਹਾਂ, ਪ੍ਰਾਈਵੇਟ ਲੱਗੀ ਸੀ।
ਤੇ ਟ੍ਰੇਨ ਥੱਲੇ ਆ ਗਈ?
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ੍ਹ ਗਿਆ ਤੇ ਮਗਰੋਂ ਚੜ੍ਹਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਕੋਈ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਾਸਤਾ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਸਰਕਾਰ ਵੱਲੋਂ ਮਦਦ ਦਿੱਤੀ ਜਾਣੀ ਚਾਹੀਦੀ
ਹੋਰ ਇਹ ਬੁੱਢੇ ਕੀ ਕਰਨ ਦੇ? ਹਾਏ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੀ ਬੱਚੀ ਰਿਵਕਾ ਏ। ਓਏ ਹਾਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜ੍ਹਨ ਲੱਗੀ ਸੀ। ਓਏ, ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਹਾਏ, ਚੰਡੀਗੜ੍ਹ ਚੱਲੇ ਸੀ। ਓਏ, ਮੇਰਾ ਭਰਾ ਚੜ੍ਹ ਗਿਆ ਤੇ ਉਹਦਾ ਫੈਸਲ ਚੜ੍ਹ ਕੇ, ਉਹ ਵੀ ਨਾਲ ਸੀ, ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ, ਉਹਨੇ ਨੂੰ ਟ੍ਰੇਨ ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ ਐਮਐਸਸੀ ਕੀਤੀ ਸੀ ਕੈਮਿਸਟਰੀ ਦੀ। ਓਏ, ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ, ਝੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, 16-17 ਹਜ਼ਾਰ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ, ਤੇ ਬਾਹਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ।
ਸਰਕਾਰੀ ਜੌਬ ਦੀ ਤਲਾਸ਼ ਵਿੱਚ
ਓਏ, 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 ਹਾਏ, ਓਏ, ਨਾਲ ਮਾਮਾ ਸੀ। ਓਏ, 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 ਮੈਂ ਮਰ ਗਈ।
ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਏਸੀ ਰਾਜ ਰਾਣੀ।
ਜਿਸ ਲੜਕੀ ਦੀ ਅੱਜ ਡੈਥ ਹੋਈ, ਉਹਦਾ ਨਾਮ ਕੀ ਸੀਗਾ ਜੀ?
ਰਿਬਿਕਾ।
ਉਹਦੀ ਜਿਹੜੀ ਹੈ ਡੈਥ ਕਿਵੇਂ ਹੋਈ ਹੈ ਜੀ?
ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
25 29 ਜਾਂ 25 29 ਦੀ ਹੈਗੀ।
ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
194 BN, 194 BN।
194।
194 BNS ਵੱਲੋਂ।
ਉਹ ਚਲੋ ਇੰਨੀ ਲੰਮੀ ਨਾ ਕਰੋ ਆਪਾਂ।
ਠੀਕ ਹੈ।
India Crime News, जुल्म के खिलाफ जंग। आप देख रहे हैं India Crime News.